ਅੱਜ ਬਟਾਲੇ ਦੇ ਵਾਸਤੇ ਇੱਕ ਹੋਰ ਉਹਦੀ ਤਰੱਕੀ ਦੇ ਰਾਹਾਂ ਦੇ ਵਾਸਤੇ ਇੱਕ ਹੋਰ ਜਿਹੜਾ ਕਦਮ ਹੈ, ਉਹ ਅੱਜ ਜਿਹੜਾ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਹ ਜਗ੍ਹਾ ਇੰਪਰੂਵਮੈਂਟ ਟਰਸਟ ਨੇ ਕੇਸ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਜਿੱਤ ਲਿਆ ਸੀ, ਪਰ ਕਿਤੇ ਨਾ ਕਿਤੇ ਦਿੱਕਤਾਂ ਦੇ ਅਕੋਰਡਿੰਗ ਕੋਈ ਨਾ ਕੋਈ ਕੰਮ ਪੈਂਡਿੰਗ ਰਹਿ ਜਾਂਦਾ ਰਿਹਾ। ਪਰ ਅੱਜ ਇਸ ਜਗ੍ਹਾ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਜੀ। ਇਹ ਘੱਟੋ ਘੱਟ ਨਹੀਂ ਤੇ ਪੰਦਰਾਂ ਤੋਂ ਵੀਹ ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਇਹ ਤਿਆਰ ਹੋਊਗਾ ਜੀ। ਇੱਥੇ ਅੱਗੇ ਸ਼ਾਪ ਕਮ ਫਲੈਟ ਬਣਨਗੇ ਜੀ, ਪਿੱਛੇ ਰੈਜ਼ੀਡੈਂਸ਼ੀਅਲ ਏਰੀਆ ਬਣੂਗਾ ਜੀ, ਇੱਥੇ ਪਾਰਕਿੰਗ ਦੇਵਾਂਗੇ ਜੀ, ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੋਣ ਕਰਕੇ ਅੱਗੇ ਵੀ ਇੱਕ ਜਿਹੜਾ ਪੁਲ ਹੈ ਖੁਸ਼ੀ ਵਾਟਿਕਾ ਦੇ ਲਾਗੇ, ਆਪਾਂ ਨਵਾਂ ਉਹਦੀ ਉਸਾਰੀ ਕੀਤੀ ਸੀ, ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਰਾਹਤ ਮਿਲੀ ਆ। ਇਹ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਇਹ ਇੱਥੋਂ ਵੀ ਜਿਹੜੀ ਹਸਰੀ ਕ੍ਰਾਸ ਹੁੰਦੀ ਆ, ਆਪਾਂ ਇਹਦੇ ਉੱਤੇ ਵੀ ਇੱਕ ਜਿਹੜਾ ਪੁਲ ਨਵਾਂ ਬਣਾ ਕੇ ਦੇਵਾਂਗੇ, ਤਾਂ ਜੋ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ ਆਵਾਜਾਈ ਦਾ ਜਿਹੜਾ ਜਿਹੜਾ ਟ੍ਰੈਫਿਕ ਹੈ, ਕਿਉਂਕਿ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਜੇ ਘਰ ਦੇ ਵਿੱਚ ਚਾਰ ਪਰਿਵਾਰ ਨੇ ਤੇ ਚਾਰ ਗੱਡੀਆਂ ਨੇ, ਤੇ ਉਹ ਹੁਣ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਹਰ ਸਮਾਧਾਨ ਨੂੰ ਹੱਲ ਕਰਨ ਦਾ।
ਇਹਦੇ ਉੱਤੇ ਹੀ, ਇਹਦੀ ਬੈਕ ਤੇ ਜਾਣਾ।
ਸੋ ਮੈਂ ਔਰ ਮੇਰੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨਰੇਸ਼ ਗੋਇਲ ਜੀ, ਸਾਡੇ ਐਕਸੀਅਨ ਸਾਹਿਬ, ਸਾਡੇ ਰਾਜੂ ਭਾਜੀ ਹੋਣੀ, ਸਾਡੇ ਮਨਜੀਤ ਜੀ ਹੋਣੀ, ਸਾਰੀ ਟੀਮ ਜਿਹੜੀ ਆ ਰਾਤ ਦਿਨ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ੍ਹ ਰਹੇ ਆ। ਔਰ ਮੈਨੂੰ ਆਸ ਹੈ ਵੀ ਇਹ ਏਰੀਆ ਜਿਹੜਾ ਆਉਣ ਵਾਲਾ ਸਮਾਂ ਬਟਾਲੇ ਦਾ ਜਿਹੜਾ ਪ੍ਰਾਈਮ ਏਰੀਆ ਹੋਊਗਾ, ਹਰ ਲੋਕ ਜਿਹੜੇ ਨੇ ਉਹਨਾਂ ਦੀ ਆਸ ਇਹ ਹੋਊਗੀ ਵੀ ਯਾਰ ਜੇ ਕਿਤੇ ਇੱਥੇ ਸਾਡੀ ਇਨਵੈਸਟ ਹੋ ਜਾਵੇ, ਇੱਥੇ ਸਾਨੂੰ ਜਗ੍ਹਾ ਮਿਲ ਜਾਵੇ, ਤਾਂ ਜੋ ਕਿ ਸਾਡਾ ਆਉਣ ਵਾਲਾ ਜਿਹੜਾ ਫਿਊਚਰ ਆ ਉਹ ਵਧੀਆ ਹੋ ਜਾਵੇ।
ਕਿੰਨੇ ਸਮੇਂ 'ਚ ਹੋ ਜਾਏਗਾ ਸਰ ਇਹ ਸਾਰਾ ਡਿਵੈਲਪਮੈਂਟ?
ਇਹ ਨੀਅਰ ਅਬਾਊਟ ਜੀ ਸਾਡੀ ਤਿਆਰੀ ਹੈ ਜੀ। ਆ ਹੁਣ ਭਰਤੀ ਪੈਣੀ ਸ਼ੁਰੂ ਆ, ਅੱਜ ਉਦਘਾਟਨ ਹੈ, ਭਰਤੀ ਮਿੱਟੀ ਮੁੱਟੀ ਪੈਣੀ ਸ਼ੁਰੂ ਹੋ ਜਾਣੀ ਹੈ। ਇਸ ਤੋਂ ਬਾਅਦ ਫਿਰ ਸਾਰੇ ਨਕਸ਼ਾ ਜਿਹੜਾ ਵਾ ਉਹ ਫਾਈਨਲਾਈਜ਼ ਕਰਕੇ ਜੋ ਵੀ ਆ ਇਹ ਫਿਰ ਲੋਕਾਂ ਦੇ ਰੂਬਰੂ ਆਪਾਂ ਰੱਖ ਉਹ ਜਿਹੜੇ ਪਲਾਟ ਨੇ ਜੋ ਵੀ ਆ ਕਾਨੂੰਨ ਦੇ ਅਕੋਰਡਿੰਗ ਆਪਾਂ ਨੂੰ ਵਧੀਆ ਢੰਗ ਨਾਲ ਮੈਨੇਜਮੈਂਟ ਕਰਾਂਗੇ।
ਇੱਥੇ ਦੀ ਐਨਓਸੀ ਦਾ ਕਿਸ ਤਰ੍ਹਾਂ ਰਹੇਗਾ ਜੀ?
ਠੀਕ ਹੈ ਜੀ, ਕੋਈ ਐਸੀ ਗੱਲ ਨਹੀਂ। ਕਿਸੇ ਨੂੰ ਵੀ ਇਹ ਗੱਲ ਜ਼ਰੂਰ ਹੈ, ਕਿਸੇ ਨੂੰ ਵੀ ਕਿਸੇ ਕਿਸਮ ਦੀ ਵੀ ਦਿੱਕਤ ਪਰੇਸ਼ਾਨੀ ਜਿਹੜੀ ਆ, ਜਦੋਂ ਤੱਕ ਮੈਂ ਵਾਂ ਮੈਂ ਆਪਣੀ ਜ਼ਿੰਮੇਵਾਰੀ ਲੈਂਦਾ, ਮੈਂ ਆਪਣੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਊਂਗਾ। ਮੈਂ ਉਹਨਾਂ ਦੇ ਨਾਲ ਰਾਤ ਦਿਨ ਖਲੋਤਾ ਔਰ ਖੜਾ ਵਾਂ, ਕਿਉਂਕਿ ਹਰ ਮੌਕੇ ਜਦੋਂ ਮੈਨੂੰ ਲੋੜ ਪੈਂਦੀ ਆ ਮੇਰੇ ਨਾਲ ਉਹ ਚਟਾਨ ਬਣ ਕੇ ਖਲੋਂਦੇ ਨੇ। ਆਪਾਂ ਟੀਮ ਬਣ ਕੇ ਕੰਮ ਕਰਾਂਗੇ ਜੀ। ਸਾਰੇ ਦਿੱਲੀ ਦੇ ਇਲੈਕਸ਼ਨ ਜਿੱਤਾਂਗੇ ਜੀ, ਪੂਰੀ ਆਸ ਹੈ ਜੀ, ਪਰ ਧੱਕਾ ਤੇ ਜੋ ਵੇਖਿਆ ਉਹ ਅਸਲ ਬੀਜੇਪੀ ਕਰਦੀ ਹੈ, ਜਿਸ ਤਰ੍ਹਾਂ ਵੀ ਆ ਭੁਲੇਖੇ ਨਾਲ।
ਦਿੱਲੀ ਜਾਂਦੇ ਹੋ ਜੀ?
ਤੁਸੀਂ ਪੱਤਰਕਾਰ ਭਰਾਓ, ਤੁਹਾਨੂੰ ਦੱਸਣਾ ਚਾਹੁੰਦਾ, ਰਾਤ ਨੂੰ ਕਿਤੇ ਗੱਡੀਆਂ ਸ਼ਰਾਬ ਦੀਆਂ ਆਈਆਂ, ਉਹ ਲੱਥ ਰਹੀਆਂ ਸੀ ਤੇ ਵੀਡੀਓ ਬਣੀ ਤੇ ਪੱਤਰਕਾਰਾਂ ਨੇ ਫੋਨ ਕਰਤਾ ਪੁਲਿਸ ਨੂੰ। ਉਹਨਾਂ ਨੂੰ ਲੱਗਾ ਵੀ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੇ। ਉਹ ਪੱਤਰਕਾਰਾਂ ਨੂੰ ਵੀ ਚੁੱਕ ਕੇ ਬਾਅਦ ਵਿੱਚ ਰਾਤ ਥਾਣੇ ਲੈ ਗਏ ਤੇ ਸਵੇਰੇ ਛੱਡਿਆ ਜੀ। ਜਿਹੜੀ ਸਾਡੀ ਵੀ ਵੀਡੀਓ ਮੇਰੀ ਔਰ ਅਮਨ ਅਰੋੜਾ ਜੀ ਦੀ ਜਿਹੜੀ ਵਾਇਰਲ ਹੋਈ ਸੀ, ਲਾਲਜੀਤ ਭੁੱਲਰ ਜੀ, ਉਹ ਇੱਕ ਪੱਤਰਕਾਰ ਜਿਹੜੇ ਸਾਡੇ ਸੀ ਜਿਹੜੇ ਉਹ ਚੁੱਕ ਕੇ ਅੰਦਰ ਦਿੱਤੇ ਸੀ। ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਇਮਾਨਦਾਰੀ ਨਾਲ ਸਾਥ ਦੇਣਾ ਚਾਹੀਦਾ ਸੀ, ਪਰ ਪ੍ਰਸ਼ਾਸਨ ਵੀ ਮਜਬੂਰ ਨਜ਼ਰ ਆਇਆ ਕਿਉਂਕਿ ਬੀਜੇਪੀ ਦਾ ਪ੍ਰੈਸ਼ਰ ਹੀ ਇੰਨਾ ਸੀ। ਇਹ ਤੇ ਹੁਣ ਲੋਕਾਂ ਦਾ ਫਤਵਾ ਜਿਹੜਾ ਵਾ ਉਹ ਅੱਠ ਤਰੀਕ ਨੂੰ ਪਤਾ ਲੱਗ ਜੂਗਾ। ਔਰ ਪਰ ਸਾਨੂੰ ਆਸ ਹੈ ਵੀ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਵੋਟਾਂ ਪਾਉਣਗੀਆਂ। ਦੇਖੋ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਤੁਸੀਂ ਸਾਰੇ ਮੇਰੇ ਭਰਾ, ਮੈਨੂੰ ਮਾਣ ਵੀ ਹੈ ਤੁਹਾਡੇ ਤੇ। ਤੁਸੀਂ ਬਟਾਲੇ ਤੋਂ, ਬਟਾਲੇ ਦੀਆਂ ਗਲੀਆਂ 'ਚ ਜੰਮੇ ਪਲੇ ਖੇਡੇ ਆਪਾਂ, ਪਰ ਮੈਂ ਤੁਹਾਨੂੰ ਇੰਨਾ ਦੱਸਣਾ ਚਾਹੁੰਦਾ, ਮੈਂ ਦੁੱਖ ਨਾਲ ਇਹ ਗੱਲ ਕਹਿਣੀ ਚਾਹੁੰਦਾ, ਬੜੀਆਂ ਸਰਕਾਰਾਂ ਆਈਆਂ ਨੇ ਪਰ ਕਿਸੇ ਨੇ ਵੀ ਬਟਾਲੇ ਦੇ ਬਾਰੇ ਸਾਰ ਨਹੀਂ ਲਈ। ਜਿਹੜਾ ਬਣਿਆ ਉਹਨੇ ਆਪਣਾ ਰਾਜ ਭਾਗ ਹੰਢਾਇਆ ਤੇ ਉਹ ਚਲਾ ਗਿਆ। ਸੋ ਮੈਨੂੰ ਜੇ ਕਿਤੇ ਪਹਿਲਾਂ ਕੁਝ ਕੰਮ ਹੋਏ ਹੁੰਦੇ ਤੇ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਸੀ। ਸਭ ਤੋਂ ਵੱਡੀ ਸ਼ਹਿਰ ਦੇ ਵਿੱਚ ਕੂੜੇ ਦੀ ਸਮੱਸਿਆ, ਮੈਂ ਹੈਰਾਨ ਹੁੰਨਾ ਵਾਂ, ਗੱਲਾਂ ਕਰਨ ਵਾਲੇ ਗੱਲਾਂ ਕਰ ਲੈਂਦੇ ਨੇ, ਪਰ ਪਝੱਤਰ ਸਾਲ ਜੇ ਇਹ ਸਾਡੇ ਆਜ਼ਾਦੀ ਤੋਂ ਬਾਅਦ ਬਟਾਲਾ ਕਿਤੇ ਨਾ ਕਿਤੇ ਰਾਜਨੀਤਿਕ ਲੀਡਰਾਂ ਦਾ ਤੇ ਰਿਹਾ ਹੀ ਹੈ। ਦੁੱਖ ਨਾਲ ਕਹਿ ਸਕਦਾ ਵੀ ਕੂੜਾ ਸੁੱਟਣ ਵਾਸਤੇ ਬਟਾਲੇ 'ਚ ਜਗ੍ਹਾ ਹੈ ਨਹੀਂ। ਠੀਕ ਹੈ, ਕਿੰਨਾ ਦੀ ਦੇਣ ਸੀ, ਕਿੰਨਾ ਨੇ ਕਰਨੇ ਸੀ, ਪਰ ਅੱਜ ਨਵੇਂ ਸਿਰੇ ਤੋਂ ਸਾਰੇ ਕੰਮ ਕਰ ਰਹੇ ਹਾਂ। ਸਭ ਤੋਂ ਪਹਿਲਾਂ ਬਟਾਲੇ ਦੀਆਂ ਸੜਕਾਂ ਦੇ ਵਿੱਚ ਮੈਨੂੰ ਇਹ ਸੀ ਵੀ ਇਹਨੂੰ ਚੌੜੇ ਕਰੀਏ, ਚੜਾਈ 'ਚ ਲੈ ਕੇ ਆਈਏ, ਸੜਕਾਂ ਨੂੰ ਆਪਾਂ ਅੱਪ ਲੈ ਕੇ ਗਏ ਹਾਂ। ਉਸ ਤੋਂ ਬਾਅਦ ਹੁਣ ਸ਼ਹਿਰ ਦੇ ਚੌਂਕ ਸੀ ਜਿੰਨੇ ਵੀ ਤੁਸੀਂ ਵੇਖਦੇ ਹੋਵੋਗੇ ਰਾਤ ਨੂੰ ਆ ਜਿਹੜੇ ਹੁਣ ਜਲੇਬੀਆਂ ਵਾਲਾ ਚੌਂਕ ਜਿਹੜਾ ਸਿੰਬਲ ਚੌਂਕ ਲਾਗੇ ਟਰਾਂਸਫਾਰਮ ਸੀ, ਕਿੰਨੇ ਤਾਰਾਂ ਨਜ਼ਰ ਆ ਰਹੀਆਂ ਸੀ, ਉਹ ਆਪ ਜਾ ਕੇ ਪੇਨ ਲੈ ਕੇ ਉਹ ਵੀ ਕਢਾਇਆ, ਉਹ ਵੀ ਚੌਂਕ ਅੱਜ ਵੇਖੋ ਕਿੰਨਾ ਖੁੱਲਾ ਹੋ ਗਿਆ। ਸੋ ਲੱਗੇ ਆ ਰਾਤ ਦਿਨ ਕਰਨ, ਪਰ ਇੰਨਾ ਜ਼ਰੂਰ ਆ ਵੀ ਇਸ ਬਟਾਲੇ ਸਾਡੇ ਨੂੰ ਸਵਾਰਨ ਵਾਸਤੇ ਮੈਨੂੰ ਲੱਗਦਾ ਵੀ ਸਮਾਂ ਵੱਧ ਚਾਹੀਦਾ ਸੀ। ਇਹ ਮੈਂ ਪਹਿਲੀ ਸਟਾਰਟਿੰਗ ਤੋਂ ਕਹਿ ਸਕਦਾ, ਫਸਟ ਕਲਾਸ ਤੋਂ ਸਟਾਰਟ ਕੀਤਾ। ਹਲੇ ਬਹੁਤ ਬਟਾਲੇ ਦੀ ਡਿਵੈਲਪਮੈਂਟ ਹੋਣ ਵਾਲੀ ਆ, ਪਰ ਮੈਂ ਲੱਗਾ ਵਾਂ, ਕਰ ਰਿਹਾ ਵਾਂ, ਕਿਉਂਕਿ ਮੈਨੂੰ ਮੇਰੇ ਲੋਕਾਂ ਨੇ ਚੁਣਿਆ, ਮੇਰਾ ਫਰਜ਼ ਬਣਦਾ ਹੈ। ਵੇਖੋ, ਪਰਸਨਲੀ ਕੰਮ ਤੇ ਹਰ ਕੋਈ ਬੰਦਾ ਕਹਿੰਦਾ, ਠੀਕ ਆ, ਉਹਦੀ ਸੁਣੀ ਦੀ ਵੀ, ਉਹਦੇ ਕਰੀ ਦੇ ਵੀ ਆ, ਕੋਸ਼ਿਸ਼ ਕਰੀ ਦੀ ਵੀ ਸਾਰੇ ਵੀ ਕੰਮ ਹੋਣ, ਬਟ ਕਹਿਣ ਦਾ ਭਾਵ ਸ਼ਹਿਰ ਲਈ ਕੀ ਹੈ। ਅੱਗੇ ਲੋਕ ਸਾਡੇ ਡਿਵੈਲਪਮੈਂਟ ਇਹ ਸੋਚਦੇ ਸੀ ਵੀ ਯਾਰ ਜੇ ਉਹ ਫਲਾਣਾ ਬੰਦਾ ਮੇਰੇ ਕੋਲ ਚੱਲ ਕੇ ਆ ਗਿਆ, ਮੈਂ ਉਹਦਾ ਕੰਮ ਕਰਾਤਾ ਤੇ ਮੇਰਾ ਬੰਦਾ ਪੱਕਾ ਹੋ ਗਿਆ। ਬੰਦੇ ਪੱਕੇ ਇਸ ਤਰ੍ਹਾਂ ਨਹੀਂ ਹੁੰਦੇ, ਬੰਦੇ ਪੱਕੇ ਹੁੰਦੇ ਸ਼ਹਿਰ ਦੀ ਡਿਵੈਲਪਮੈਂਟ ਤੇ। ਬੰਦੇ ਪੱਕੇ ਹੁੰਦੇ ਆ ਜਦੋਂ ਸ਼ਹਿਰ ਆਪ ਲੋਕ ਕਹਿਣ ਡੈ ਪੈਣ ਵੀ ਨਹੀਂ ਯਾਰ ਅੱਗੇ ਨਾਲੋਂ ਫਰਕ ਪੈਣ ਡੈ ਪਿਆ। ਅੱਜ ਜਦੋਂ ਪਰਮਾਤਮਾ ਕਿਰਪਾ ਕਰੇ, ਬਟਾਲਾ ਵਾਸੀਆਂ ਨੂੰ ਉਦੋਂ ਬੇਨਤੀ ਕਰਾਂਗੇ ਜਦੋਂ ਕਾਰਪੋਰੇਸ਼ਨ ਦੀ ਇਲੈਕਸ਼ਨ ਆਊਗੀ, ਮੇਰੇ ਸ਼ਹਿਰ ਦੇ ਵਿਕਾਸ ਦੇ ਕੰਮ ਜਿਹੜੇ ਉਹ ਕਾਫੀ ਰੁਕੇ ਨੇ। ਆ ਵਾਰਡ ਨੰਬਰ ਅਠੱਤੀ ਆ ਜਿਹਦੇ ਵਿੱਚ ਮੇਰਾ ਆਪਣਾ ਘਰ ਆ, ਠੀਕ ਆ, ਮੈਂ ਉੱਥੋਂ ਦੀਆਂ ਗਲੀਆਂ ਟੁੱਟੀਆਂ ਹੋਈਆਂ ਨੇ, ਪਰ ਜਿੱਦਣ ਆ ਕਾਰਪੋਰੇਸ਼ਨ ਦੀ ਇਲੈਕਸ਼ਨ ਆਉਂਦੀ ਹੈ, ਜਿੱਦਣ ਸਾਡਾ ਮੇਅਰ ਬਣਦਾ, ਤੇ ਮੈਂ ਇੰਨੀ ਗੱਲ ਮਾਣ ਨਾਲ ਕਹਿ ਸਕਦਾ ਵੀ ਬਟਾਲਾ ਵਾਸੀਆਂ ਨੂੰ ਕੋਈ ਇਹ ਨਹੀਂ ਮੈਨੂੰ ਦੱਸਣ ਦੀ ਲੋੜ ਪਊਗੀ ਵੀ ਆ ਸਾਡੀ ਗਲੀ ਟੁੱਟੀ ਆ, ਇਹ ਬਣਾ ਦਿਓ। ਸਾਰੇ ਕੰਮ ਜਿਹੜੇ ਸ਼ਹਿਰ ਦੇ ਆਪਾਂ ਵਧੀਆ ਢੰਗ ਨਾਲ ਡਿਵੈਲਪਮੈਂਟ ਕਰਾਂਗੇ, ਕਿਉਂਕਿ ਮੇਰਾ ਇੱਕੋ ਇੱਕ ਏਜੰਡਾ ਵੀ ਬਟਾਲੇ ਦਾ ਨਕਸ਼ਾ ਬਦਲਣਾ, ਉਹ ਆਪਾਂ ਸਾਰੇ ਰਲ ਮਿਲ ਕੇ ਭਰਾ ਬਦਲਾਂਗੇ।
ਐਮਐਲਏ ਸਾਹਿਬ, ਐਗਜ਼ਿਟ ਪੋਲ ਨੂੰ ਕਿਵੇਂ ਦੇਖਦੇ ਹੋ? ਕਈ ਐਗਜ਼ਿਟ ਪੋਲ ਇਹੋ ਜਿਹੇ ਜਿਹਦੇ ਵਿੱਚ ਬੀਜੇਪੀ ਅੱਪ ਆਪ ਅੱਪ।
ਜਦੋਂ ਆ ਤੁਹਾਨੂੰ ਯਾਦ ਹੋਣਾ, ਜਿਹੜੇ ਐਗਜ਼ਿਟ ਪੋਲ ਜਿਹੜੇ ਸੀ ਪਹਿਲਾਂ ਬੀਜੇਪੀ ਦੀ ਐਮਪੀ ਇਲੈਕਸ਼ਨ ਦੇ ਵਿੱਚੋਂ ਵੀ ਸਾਢੇ ਤਿੰਨ ਸੌ, ਤਿੰਨ ਸੌ ਅੱਸੀ ਦੇ ਲਾਗੇ ਚਾਗੇ ਸੀਟਾਂ ਦੱਸਦੇ ਸੀ, ਬਾਅਦ ਚ ਨਿਕਲਿਆ ਕੀ? ਸੋ ਕਹਿਣ ਦਾ ਭਾਵ ਹੈ ਇਹਦੇ ਰਿਜ਼ਲਟ ਹੈ, ਜੋ ਵੀ ਰਿਜ਼ਲਟ ਆਊਗਾ, ਠੀਕ ਆ, ਉਹ ਤੁਹਾਡੇ ਨਜ਼ਰਾਂ ਦੇ ਸਾਹਮਣੇ ਹੋਊਗਾ। ਪਰ ਮੈਂ ਇੱਕ ਗੱਲ ਕਲੀਅਰ ਕਹਿ ਸਕਦਾ ਵੀ ਜਿੰਨਾ ਧੱਕਾ ਇੱਕ ਹੁੰਦਾ ਧੱਕਿਆ, ਧੱਕੇ ਦਾ ਐਂਡ, ਇਹ ਐਂਡ ਤੋਂ ਵੀ ਅੰਤ ਹੀ ਕਹਿ ਸਕਦੇ ਹਾਂ ਆਪਾਂ ਵੀ ਪੂਰਾ ਧੱਕਾ ਹੋਇਆ ਜੀ ਉੱਥੇ ਔਰ ਦੁੱਖ ਲੱਗਾ।
ਇਹ ਚੌਵੀ ਸਾਲਾਂ ਬਾਅਦ ਸੁਣਵਾਈ ਹੋਈ ਹੈ, ਕਿਸ ਤਰੀਕੇ ਦਾ ਕੰਮ ਚੱਲੇਗਾ, ਕਦੋਂ ਤੱਕ ਇਹ ਮੁਕੰਮਲ ਹੋਏਗੀ?
ਦੇਖੋ, ਚੌਵੀ ਸਾਲ ਬਾਅਦ ਸੁਣਵਾਈ ਹੋਈ ਹੈ ਔਰ ਮੈਂ ਸਮਝਦਾ ਇਹਦੇ ਵਿੱਚ ਸਾਨੂੰ ਐਮਐਲਏ ਸਾਹਿਬ ਦਾ ਵੀ ਬਹੁਤ ਸਾਥ ਮਿਲਿਆ ਔਰ ਐਸਡੀਐਮ ਸਾਹਿਬ ਨੇ ਵੀ ਬਹੁਤ ਮਿਹਨਤ ਕਰਕੇ, ਆਪਾਂ ਤੇ ਆਪਣੇ ਵੱਲੋਂ ਰਿਕੁਐਸਟ ਕੀਤੀ ਹੋਈ ਸੀ ਕਿ ਸਾਡਾ ਇਹ ਕੰਮ ਬਹੁਤ ਸਾਲਾਂ ਦਾ ਅੜਿਆ, ਸਿਰੇ ਚੜਾਓ, ਤੇ ਸਾਰਿਆਂ ਦੀ ਮਿਹਨਤ ਨਾਲ ਸਾਰਿਆਂ ਨੇ ਰਲ ਕੇ ਇਸ ਕੰਮ ਨੂੰ ਸਿਰੇ ਚੜਾਇਆ। ਔਰ ਜੇ ਕਲੋਨੀ ਜਿਹੜੀ ਆ, ਲਗਭਗ ਦੇਖੋ ਜੀ ਸਾਲ ਕੁ ਦਾ ਸਮਾਂ ਲੱਗ ਸਕਦਾ ਜੀ ਇਹਨੂੰ ਡਿਵੈਲਪ ਹੋਣ 'ਚ, ਕਿਉਂਕਿ ਰੇੜਾਂ ਦੀਆਂ ਨਵੀਆਂ ਕੰਸਟਰਕਸ਼ਨਾਂ ਨੇ, ਜਿੰਦਰ ਡਿਵੈਲਪਮੈਂਟ ਨਹੀਂ ਹੁੰਦੀ, ਰੇੜਾ ਅਪਰੂਵ ਨਹੀਂ ਕਰਦੀ, ਔਰ ਉਨੀ ਦੇਰ ਪਲਾਟ ਕਰਕੇ ਈ ਆਕਸ਼ਨ ਨਹੀਂ ਕਰ ਸਕਦੇ।
ਪ੍ਰੋਸੀਜਰ ਕਿਸ ਤਰ੍ਹਾਂ ਦਾ ਰਹੇਗਾ ਜੀ ਅਗਰ ਕੋਈ ਪਲਾਟ ਲੈਣਾ ਚਾਹਵੇ?
ਈ ਆਕਸ਼ਨ ਵਾਲੀ ਜਾਏਗਾ ਜੀ ਜ਼ਿਆਦਾ, ਔਰ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਉਹ ਉਹਨਾਂ ਦਾ ਵੀ ਲਗਭਗ ਈ ਆਕਸ਼ਨ ਜਾਂ ਲਾਟਰੀ ਡਰਾ ਕੱਢਾਂਗੇ।
ਰੇਟ ਸ਼ੇਟ ਕੀ ਰੱਖਣ ਵਾਲੇ?
ਰੇਟ ਜੀ ਜੋ ਅਪਰੂਵ ਉਹ ਕਹੇਗਾ ਉੱਪਰ ਸਰਕਾਰ ਦਾ।
ਤੇ ਜਿਹੜੇ ਚੌਂਤੀ ਪਲਾਟ ਹਾਲੇ ਐਨਓਸੀ ਨੂੰ ਉਡੀਕ ਕਰ ਰਹੇ ਨੇ, ਉਹਨਾਂ ਨੂੰ ਐਨਓਸੀ ਕਦੋਂ ਮਿਲ ਜਾਏਗੀ ਜੀ?
ਸਰ, ਉਹਨਾਂ ਨੂੰ ਐਗਜ਼ੈਂਪਟ ਕਰਤਾ ਗਿਆ। ਜਦੋਂ ਹੀ ਪਲਾਟ ਕਲੋਨੀ ਡਿਵੈਲਪਮੈਂਟ ਕਰ ਲਾਂਗੇ, ਉਹਨਾਂ ਕੋਲ ਐਗਜ਼ੈਂਪਸ਼ਨ ਚਾਰਜਿਸ ਜਿਹੜੇ ਉਹ ਉਹਨਾਂ ਨੇ ਮੰਨੇ ਹੋਏ ਆ, ਐਗਰੀਮੈਂਟ ਹੋਇਆ ਦਾ ਹਾਈ ਕੋਰਟ 'ਚ ਕਿ ਉਹ ਦੇਣਗੇ, ਤਿਆਰ ਨੇ, ਇਸੇ ਸ਼ਰਤ ਤੇ ਐਗਜ਼ੈਂਪਟ ਹੋਏ ਨੇ, ਤੇ ਉਹਨਾਂ ਨੂੰ ਐਨਓਸੀ ਮਿਲ ਜਾਏਗੀ ਜਦੋਂ ਐਗਜ਼ੈਂਪਸ਼ਨ ਚਾਰਜਿਸ ਜਮ੍ਹਾਂ ਕਰਾਉਣਗੇ।
ਤੇ ਉਹ ਚਾਰਜਿਸ ਕਿੰਨੇ ਰੱਖਣ ਜਾ ਰਹੇ ਹੋ ਉਹਨਾਂ ਨੂੰ?
ਇਹ ਜੋ ਸਰਕਾਰ ਤੈਅ ਕਰੇਗੀ ਜੀ।